ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਸੰਗਤਪੁਰਾ ਰੋਡ ਸਾਦਕ। ਦੋਸਤੋ, ਨਾਲ ਹੀ ਸਾਦਕ ਦੇ ਇਹ ਸੰਗਤਪੁਰਾ ਰਹਿ ਜਾਂਦਾ ਤੇ ਰਸਤੇ ਦੇ ਵਿੱਚ ਬਾਈ ਹਰਾਂ ਦਾ ਘਰ ਆ ਤੇ ਬਾਈ ਹਰਾਂ ਦਾ ਸ਼ੌਂਕੀਆ ਤੌਰ ਤੇ ਵਪਾਰ ਲਾਈਨ ਦਾ ਕੰਮ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਗਾਂ ਚੰਗੀ ਲੈਂਦੇ ਆ ਤੇ ਲਿਆ ਕੇ ਇਹ ਸੇਲ ਕਰ ਦਿੰਦੇ ਆ। ਸਾਰੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਸਾਹਮਣੇ ਜਿਹੜੀ ਵਹਿੜ ਆ, ਇਹਦੀ ਅੱਜ ਦੀ ਵੀਡੀਓ ਆ ਦੋਸਤੋ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਦੋਸਤੋ, ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਰਾਜਪ੍ਰੀਤ ਸਿੰਘ ਜੀ।
ਰਾਜਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
62807
62807
00151।
00151।
ਹਾਂਜੀ।
ਤੇ ਅੱਜ ਬਾਈ ਆਪਣੇ ਕੋਲੇ ਆਹ ਵੈੜ ਸੇਲ ਆ ਸਾਹਮਣੇ ਜਿਹੜੀ, ਤੇ ਇਹਦੀ ਕੀ ਡਿਟੇਲ ਆ ਬਾਈ ਜੀ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਹੈ?
ਦੂਜਾ ਸੂਆ ਵੀਰੇ, ਹਫਤੇ ਤੋਂ 10 ਦਿਨ ਦੀ ਕੱਚੀ ਹੈ ਜੀ।
ਹਫਤੇ ਤੋਂ 10 ਦਿਨ ਦੀ ਕੱਚੀ ਆ ਤੇ ਦੂਜਾ ਸੂਆ ਸੂੰਦੀ ਆ।
ਹਾਂਜੀ।
ਤੇ ਬਾਈ, ਕਿੰਨਾ ਕੁ ਦੁੱਧ ਰਿਕਾਰਡ ਇਹਦਾ ਪਹਿਲੇ ਸੂਏ ਦਾ ਸੀ?
ਪਹਿਲੇ ਸੂਏ ਮਾਲਕ ਨੇ ਤਾਂ 17 18 ਕਿਲੋ ਦੱਸਿਆ ਸੀ ਵੀਰੇ, ਇਸ ਤਰ੍ਹਾਂ ਜਿਹੜੇ ਹਿਸਾਬ ਨਾਲ ਗਰਮੀ ਉਸ ਹਿਸਾਬ ਨਾਲ 18 19 ਕਿਲੋ ਇਸ ਵਾਰ ਵੀ ਦੇ ਦੂ।
ਪੋਲੇ ਹੱਥ ਨਾਲ।
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਸਾਫ ਸੁਥਰੀ ਵਹਿੜ ਆ, ਦੂਜਾ ਸੂਆ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਕ੍ਰੋਸ ਅੰਗ 'ਚ ਪੈਂਦੀ ਆ ਦੋਸਤੋ ਤੇ ਗਰਮੀ ਗੁਰਮੀ ਦਾ ਇਹਦੇ ਤੇ ਕੋਈ ਅਸਰ ਨਹੀਂਗਾ, ਬਿਲਕੁਲ ਸਾਫ ਸੁਥਰੀ ਆ। ਤੁਸੀਂ ਦੇਖ ਕੇ ਬਿਲਕੁਲ ਪਸੰਦ ਕਰੋਗੇ। ਬਹੁਤ ਹੀ ਸ਼ਾਨਦਾਰ ਥਣ ਹਵਾਨਾ ਲੱਗਿਆ ਦੋਸਤੋ, ਬਿਲਕੁਲ ਸਾਫ ਸੁਥਰਾ ਮੋਟਾ ਮੋਟਾ ਥਣ ਤੁਸੀਂ ਦੇਖ ਸਕਦੇ ਹੋ। ਵਿਰਲ ਚੰਗੀ ਆ ਤੇ ਨਾੜਾਂ ਨੂੜਾਂ ਤੁਹਾਨੂੰ ਹਵਾਨੇ ਦੇ ਉੱਤੇ ਪੂਰੀਆਂ ਦਿਸ ਰਹੀਆਂ ਹੋਣਗੀਆਂ। ਮੁੱਠੀ ਦੀ ਚਵਾਈ ਵਾਲਾ ਥਣ ਆ ਦੋਸਤੋ, ਸਾਫ ਸੁਥਰਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਪਹਿਲਾਂ ਕਰਾ ਦਿੰਨੇ ਆ। ਫੁੱਟਬਾਲ ਵਾਂਗੂ ਮਗਰਲੇ ਪਾਸੇ ਨੂੰ ਦੋਸਤੋ ਹਵਾਨਾ ਤੁਸੀਂ ਦੇਖ ਰਹੇ ਹੋਵੋਗੇ, 3 4 4 5 ਉਂਗਲਾਂ ਮਗਰਲੇ ਪਾਸੇ ਨੂੰ ਵੀ ਹਵਾਨਾ ਦਿਸ ਰਿਹਾ। ਉੱਪਰਲੇ ਪਾਸਿਓਂ ਬਿਲਕੁਲ ਸਿੱਧੀ ਰੀੜ੍ਹ ਦੀ ਹੱਡੀ ਆ ਤੇ ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਤੇ ਨਾੜਾਂ ਇੱਧਰ ਵੀ ਦੋਸਤੋ ਉਸੇ ਤਰ੍ਹਾਂ ਹੀ ਆ ਤੇ ਮਿਲਕ ਵੇਨ ਮੋਟੀ ਲਾਸ ਵਰਗੀ ਆ ਦੋਸਤੋ, ਦੇਖ ਸਕਦੇ ਹੋ। ਦੁੱਧ ਵਾਲੀਆਂ ਗਾਈਆਂ ਦੀ ਇਹ ਖਾਸ ਕਰਕੇ ਨਿਸ਼ਾਨੀ ਹੁੰਦੀ ਹੈ, ਤੁਹਾਨੂੰ ਖਾਸ ਪਤਾ ਹੋਣਾ ਜ਼ਰੂਰੀ ਆ। ਬਹੁਤ ਹੀ ਸ਼ਾਨਦਾਰ ਥਣ ਲੱਗਿਆ ਦੋਸਤੋ, ਆ ਕੇ ਤੁਸੀਂ ਦੇਖੋਗੇ ਹਰ ਪੱਖ ਤੋਂ ਤੁਹਾਡੇ ਵਹਿੜ ਪਸੰਦ ਆਊਗੀ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਚੰਗਾ ਕੱਦ ਕਾਠ ਆ, ਰਾਜੀ ਪਲੀ ਵੀ ਠੀਕ ਆ। ਤੇ ਬਾਈ ਜੀ ਹਰਾਂ ਕੋਲੇ ਜਿਹੜੇ ਹੋਰ ਵੀ ਪਸ਼ੂ ਆ, ਚੰਗੇ ਸਾਫ ਸੁਥਰੇ ਪਸ਼ੂ ਬਾਈ ਜੀ ਲਿਆਉਂਦੇ ਆ। ਲਓ ਵੀ ਮਿੱਤਰੋ, ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪੱਧਰੀ ਤੇ ਸਾਫ ਸੁਥਰੀ ਆ।
ਜਾਇਜ਼ ਮੁੱਲ ਆ ਬਾਈ, ਆ ਕੇ ਤੁਸੀਂ ਦੇਖੋਗੇ ਤੇ ਬਹੁਤ ਹੀ ਵਧੀਆ ਤੁਹਾਡੇ ਪਸੰਦ ਆਊਗੀ। ਦੇਖ ਸਕਦੇ ਹੋ ਦੋਸਤੋ, ਦੋਨਾਂ ਪਾਸੇ ਤੋਂ ਲੜੀਆਂ ਜਿਹੜੀਆਂ ਹਵਾਨੇ ਦੀਆਂ ਉੱਪਰ ਤੱਕ ਤੁਹਾਨੂੰ ਦਿਖਾਈ ਦਿੰਦੀਆਂ, ਸਾਫ਼ ਸੁਥਰੀਆਂ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
67,000 ਰੁਪਏ।
67,000 ਮਾਨਤਾਨ ਹੋ ਜੂ ਬਾਈ?
ਹਾਂਜੀ, ਹੋ ਜੂਗਾ।
ਲਓ ਵੀ ਮਿੱਤਰੋ, 67,000 ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਵੈੜ ਪਸੰਦ ਆ, ਦੂਜਾ ਸੂਆ, ਸਾਰੀ ਡਿਟੇਲ ਆਪਾਂ ਲੈ ਲਈ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰ ਲਓ ਤੇ ਸੰਪਰਕ ਕਰਕੇ ਸੌਦਾ ਕਰ ਲਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।